ਹਾਂਜੀ ਦੋਸਤੋ, ਜਿੱਦਾਂ ਤੁਸੀਂ ਪਿਛਲੀ ਵੀਡੀਓ ਤੇ ਬਹੁਤ ਜ਼ਿਆਦਾ ਪਿਆਰ ਦਿਖਾਇਆ, ਉੱਦਾਂ ਹੀ ਇਸ ਵੀਡੀਓ ਨੂੰ ਵੀ ਪਿਆਰ ਦਿਓ, ਲਾਈਕ ਕਰੋ ਔਰ ਦੇਖੋ ਬਾਬਾ ਜੀ ਦੀ ਨਗਰੀ।
ਸ਼ਾਹ ਤਲਾਈ ਦਾ ਮਾਹੌਲ ਕੁਛ ਇੱਦਾਂ ਦਾ ਹੈ ਜੀ ਸਵੇਰ ਦਾ। ਤੇ ਦੋਸਤੋ, ਸਵਾਗਤ ਹੈ ਇੱਕ ਵਾਰ ਫਿਰ ਤੋਂ ਸਾਡੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਜੀ ਸਾਰੇ ਹੀ ਵਧੀਆ ਹੋਣਗੇ ਨਾ ਆਪਣੇ ਆਪਣੇ ਘਰੇ। ਚਲੋ ਸਾਡੇ ਨਾਲ ਤੁਸੀਂ ਦਰਸ਼ਨ ਮੇਲੇ ਕਰੋ। ਇਸ ਟਾਈਮ ਆਪਾਂ ਹੈਗੇ ਜੀ ਸ਼ਾਹ ਤਲਾਈਆਂ, ਬਾਬਾ ਜੀ ਦੀ ਨਗਰੀ। ਹੁਣ ਆਪਾਂ ਤੁਹਾਨੂੰ ਇੱਥੋਂ ਲੈ ਕੇ ਜਾਣਾ ਜੀ ਮਾਤਾ ਰਤਨੋ ਦੇ ਪ੍ਰਾਚੀਨ ਘਰ, ਇੱਕ ਤਾਂ ਹੈਗਾ ਨਾ ਪ੍ਰਾਚੀਨ ਮੰਦਿਰ, ਆਪਾਂ ਤੁਹਾਨੂੰ ਉੱਥੇ ਲੈ ਕੇ ਜਾਣਾ ਹੈ ਜੀ ਪ੍ਰਾਚੀਨ ਘਰ। ਚਲੋ ਚੱਲਦੇ ਆ ਜੀ, ਕਰੋ ਤੁਸੀਂ ਵੀ ਦਰਸ਼ਨ। ਕਾਫੀ ਸਾਰੀਆਂ ਸੰਗਤਾਂ ਨਹੀਂ ਆਈਆਂ ਹੋਣਗੀਆਂ ਮਾਤਾ ਰਤਨੋ ਦੇ ਘਰ। ਚਲੋ ਆਪਾਂ ਤੁਹਾਨੂੰ ਲੈ ਕੇ ਚੱਲਦੇ ਆ, ਆਪਣੀ ਇਸ ਵੀਡੀਓ ਦੇ ਜ਼ਰੀਏ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ ਜੀ। ਆ ਚੌਂਕ ਆ ਜੀ ਬਿਲਕੁਲ, ਇੱਥੋਂ ਰਸਤਾ ਜਾਂਦਾ ਮਾਤਾ ਰਤਨੋ ਪ੍ਰਾਚੀਨ ਮੰਦਿਰ ਨੂੰ ਸੱਜੀ ਸਾਈਡ, ਇਧਰ ਖੱਬੀ ਸਾਈਡ ਚੱਲ ਜਾਂਦਾ ਗੁਰੂਨਾ ਝਾੜੀ ਨੂੰ। ਆਪਾਂ ਇੱਥੋਂ ਜਾਣਾ ਜੀ ਸਾਹਮਣੇ। ਲੋ ਜੀ, ਸੰਗਤਾਂ ਆ ਰਹੀਆਂ ਸਵੇਰੇ ਸਵੇਰੇ ਬਾਬਾ ਜੀ ਦੀ ਨਗਰੀ। ਕਾਫੀ ਖੂਬਸੂਰਤ ਮਾਹੌਲ ਹੈ ਜੀ ਇੱਥੇ ਦਾ। ਹਾਂਜੀ ਦੋਸਤੋ, ਮਹਿੰਦਰ ਜਨਰਲ ਸਟੋਰ ਦੇ ਬਿਲਕੁਲ ਸਾਹਮਣੇ ਆ ਗਲੀ ਜਾਂਦੀ ਆ ਮਾਤਾ ਰਤਨੋ ਦੇ ਘਰ ਵਾਲੀ ਸਾਈਡ ਨੂੰ, ਦੇਖ ਸਕਦੇ ਹੋ। ਉੱਥੇ ਬਾਹਰ ਗੰਨੇ ਵਾਲੇ ਹੈਗੇ ਆ, ਦੇਖੋ ਦੁਕਾਨਾਂ ਲੱਗੀਆਂ ਹੋਈਆਂ ਬਹੁਤ ਸੋਹਣੀਆਂ ਸੋਹਣੀਆਂ। ਪੂਰਾ ਬਾਜ਼ਾਰ ਸਜਿਆ ਹੋਇਆ ਜੀ ਇੱਧਰ, ਚੈੱਕ ਕਰ ਸਕਦੇ ਹੋ ਤੁਸੀਂ। ਹਾਂਜੀ, ਇੱਥੋਂ ਵੀ ਆਪਾਂ ਹੋ ਜਾਣਾ ਜੀ ਸਾਹਮਣੇ ਨੂੰ। ਦੇਖੋ ਸੰਗਤਾਂ ਦਰਸ਼ਨ ਕਰਕੇ ਆ ਰਹੀਆਂ ਜੀ ਮਾਤਾ ਰਤਨੋ ਜੀ ਦੇ ਘਰ ਦੀਆਂ। ਇੱਧਰ ਹੀ ਪਾਰਕਿੰਗ ਆ, ਦੂਜੀ ਸਾਈਡ ਤੋਂ ਰਸਤਾ ਹੈਗਾ। ਕਾਫੀ ਵਧੀਆ ਰੌਣਕ ਮੇਲਾ ਹੁੰਦਾ ਜੀ ਚੇਤ ਮਹੀਨੇ ਇਸ ਗਲੀ ਵਿੱਚ ਵੀ। ਦੇਖੋ ਜੀ, ਉਹ ਜੀ ਖਰੀਦਦਾਰੀ ਕਰਦਾ ਹੋਇਆ, ਅਸੀਂ ਵੀ ਕਰ ਲਈ ਆ। ਉਹ ਜੀ ਸਾਹਮਣੇ ਲੁਧਿਆਣੇ ਵਾਲੀ ਸਰਾਂ, ਇਸ ਤੋਂ ਵੀ ਆਪਾਂ ਅੱਗੇ ਜਾਣਾ ਆ। ਤੁਹਾਨੂੰ ਪੂਰਾ ਰਸਤਾ ਦਿਖਾਣਾ ਆਪਾਂ, ਤੁਸੀਂ ਸਾਡੀ ਵੀਡੀਓ ਜਰੀਏ ਵੀ ਪਹੁੰਚ ਸਕਦੇ ਹੋ ਉੱਥੇ। ਦੋਸਤੋ, ਆਪਾਂ ਇੱਥੇ ਕਿੱਦਾਂ ਪਹੁੰਚੇ ਤੁਹਾਨੂੰ ਜ਼ਰੂਰ ਦੱਸਦੇ ਆ। ਆਪਣਾ ਭਾਜੀ ਹੈਗਾ ਜੀ ਹਰਪਾਲ ਭਾਜੀ, ਗ੍ਰੇਟ ਟੈਲੀਕਾਸਟ YouTube ਤੇ ਚੈਨਲ ਆ, ਉਹਨਾਂ ਦੀ ਵੀਡੀਓ ਦੇ ਜ਼ਰੀਏ ਆਪਾਂ ਉੱਥੇ ਪਹੁੰਚੇ ਆ। ਭਾਜੀ ਉਹਨਾਂ ਨੂੰ ਜ਼ਰੂਰ ਵਿੱਚ ਮੈਂਸ਼ਨ ਕਰਾਂਗੇ। ਉੱਥੋਂ ਦੇਖਦੇ ਵੀ ਥੱਲੇ ਸਾਹਮਣੇ ਪਹਾੜ ਬਾਬਾ ਜੀ ਦੇ, ਉਹ ਉੱਥੇ ਮੰਦਿਰ ਹੈ, ਉਹ ਵੀ ਤੁਹਾਨੂੰ ਦਿਖਾ ਦੇ ਇੱਥੋਂ ਸਾਹਮਣੇ। ਉਹ ਉਹ ਦੇਖ ਸਕਦੇ ਹੋ ਜੀ ਪਹਾੜੀ ਉੱਪਰ ਮੰਦਿਰ।
ਟਾਵਰ ਦੇ ਬਿਲਕੁਲ ਟਾਵਰ ਦਿਖਦਾ ਮੈਨੂੰ, ਉੱਥੇ ਮੰਦਿਰ ਆ ਬਾਬਾ ਜੀ ਦਾ। ਚੱਲਦੇ ਹੁਣ ਆਪਾਂ ਅੱਗੇ ਨੂੰ। ਜੈ ਬਾਬੇ ਦੀ। ਹਾਂਜੀ ਦੋਸਤੋ, ਇੱਥੇ ਪੈਂਦਾ ਜੀ ਚੌਰਸਤਾ। ਆਪਾਂ ਇੱਧਰ ਨੂੰ ਵੀ ਨਹੀਂ ਜਾਣਾ ਹੈਗਾ ਤੇ ਇੱਧਰ ਨੂੰ ਵੀ ਨਹੀਂ ਜਾਣਾ, ਅਸੀਂ ਜਾਣਾ ਹੈਗਾ ਸਿੱਧੇ ਸਿੱਧੇ ਜਾਣਾ ਜੀ ਬਿਲਕੁਲ। ਇੱਧਰ ਆ ਜੀ ਮਾਤਾ ਰਤਨੋ ਦਾ ਪ੍ਰਾਚੀਨ ਘਰ। ਹਾਂਜੀ ਦੋਸਤੋ, ਇੱਥੇ ਆ ਕੇ ਯਾਰ ਅੰਬ ਪੈਂਦਾ ਜੀ, ਅੰਬ ਦਾ ਬੂਟਾ ਆਲੀ ਜਾਂਦੀ ਹੈ ਜੀ, ਦੇਖ ਸਕਦੇ ਹੋ ਤੁਸੀਂ। ਆਹ ਜਿੱਦਾਂ ਰਸਤਾ ਜਾ ਰਿਹਾ ਜੀ ਮਾਤਾ ਰਤਨੋ ਜੀ ਦੇ ਪ੍ਰਾਚੀਨ ਘਰ ਵਾਲੀ ਸਾਈਡ। ਸਾਡੇ ਜੱਸੀ ਭਾਜੀ ਹੁਣੀ ਤੇ ਸਾਡੇ ਸ਼ਸ਼ੀ ਭਾਜੀ ਹੁਣੀ। ਹਾਂਜੀ ਭਗਤ ਜੀ, ਪਹੁੰਚ ਗਿਆ ਜੀ ਆਪਾਂ ਮਾਤਾ ਰਤਨੋ ਦੇ ਪ੍ਰਾਚੀਨ ਘਰ, ਸਾਹਮਣੇ ਦਿਖ ਰਿਹਾ ਜੀ। ਹਰਪਾਲ ਭਾਜੀ ਹੁਣਾਂ ਦੇ ਬਲੌਗ ਦੇਖ ਕੇ ਆਪਾਂ ਇੱਥੇ ਤੱਕ ਪਹੁੰਚੇ ਆ। Thank you ਉਹਨਾਂ ਦਾ ਬਹੁਤ ਬਹੁਤ। ਗ੍ਰੇਟ ਟੈਲੀਕਾਸਟ, ਬਹੁਤ ਸੋਹਣੀਆਂ ਵੀਡੀਓ ਬਣਾਉਂਦੇ ਬਾਬਾ ਜੀ ਦੀਆਂ ਉਹ। ਹੁਸ਼ਿਆਰਪੁਰ ਦੇ ਜਿੰਨੇ ਵੀ ਧਾਰਮਿਕ ਮੰਦਿਰ ਆ, ਬਾਬਾ ਜੀ ਦੇ ਸਥਾਨ ਹੈਗੇ ਨਾ, ਸਾਰਿਆਂ ਦੇ ਦਰਸ਼ਨ ਕਰਾਏ ਸਾਨੂੰ ਹਰਪਾਲ ਭਾਜੀ ਹੁਣੀ ਤੇ ਅਸੀਂ ਪਹੁੰਚ ਗਏ ਜੀ। ਹਰਪਾਲ ਭਾਜੀ, ਜੈ ਬਾਬੇ ਦੀ। ਇੱਕ ਮੰਦਿਰ ਉਹ ਉੱਥੇ ਤੋਂ ਸਾਹਮਣੇ, ਉੱਥੇ ਵੀ ਬਾਬਾ ਜੀ ਦੀ ਪ੍ਰਾਚੀਨ ਮੂਰਤੀ ਪਈ ਹੋਈ ਆ, ਉੱਥੇ ਵੀ ਤੁਹਾਨੂੰ ਜ਼ਰੂਰ ਲੈ ਕੇ ਜਾਂਦੇ ਆ ਜੀ। ਚਲੋ, ਬਾਬਾ ਜੀ ਦਾ ਧੂਣਾ ਕਰੋ ਦਰਸ਼ਨ ਜੀ। ਇਹਦੇ ਨਾਲ ਹੀ ਆ ਗਿਆ ਜੀ ਸ਼ਿਵ ਮੰਦਿਰ। ਆ ਜੀ ਮਾਤਾ ਰਤਨ ਦਾ ਰਸੋਈ ਘਰ, ਤੇ ਤੁਸੀਂ ਦੇਖ ਸਕਦੇ ਹੋ ਆ ਮਾਤਾ ਰਤਨ ਦਾ ਉਸ ਟਾਈਮ ਦਾ ਚਕਲਾ ਵੇਲਣਾ, ਚੱਕੀ। ਹਲੋ ਜੀ, ਇੱਧਰ ਹੈ ਸ਼ਿਵ ਸ਼ੰਭੂ ਜੀ, ਨਾਰਾਇਣ ਜੀ, ਮਾਤਾ ਪਾਰਵਤੀ ਜੀ, ਗਣਪਤੀ ਜੀ ਤੇ ਬਾਬਾ ਪੌਣਹਾਰੀ ਜੀ। ਕਰੋ ਦਰਸ਼ਨ ਜੀ ਫਿਰ ਇੱਕ ਵਾਰ ਫਿਰ ਤੋਂ। ਹਾਂ ਦੇਖੋ ਜੀ, ਕਿੰਨਾ ਵਧੀਆ ਮਾਹੌਲ ਹੈ ਇੱਥੇ ਖੇਤਾਂ ਦੇ ਵਿੱਚ, ਸੰਗਤਾਂ ਆਈਆਂ ਹੋਈਆਂ, ਝੰਡਾ ਵੀ ਲੱਗਾ ਹੋਇਆ।
ਹਾਂਜੀ ਦੋਸਤੋ, ਇੱਧਰੋਂ ਨਾਲੇ ਆ ਲੀਹ ਜਾਂਦੀ ਪਈ ਆ, ਦੇਖੋ ਬਿਲਕੁਲ ਆ ਰਸਤਾ ਬਣਾਇਆ ਹੋਇਆ, ਸਾਹਮਣੇ ਤੁਸੀਂ ਜਾ ਸਕਦੇ ਹੋ। ਉੱਥੇ ਬਾਬਾ ਬਾਲਕ ਨਾਥ ਜੀ ਦੀ ਪ੍ਰਾਚੀਨ ਮੂਰਤੀ ਆ। ਹਾਂਜੀ ਭਗਤੋ, ਲੋ ਜੀ ਕਰੋ ਦਰਸ਼ਨ ਬਾਬਾ ਪੌਣਾਹਾਰੀ ਜੀ ਦੀ ਪ੍ਰਾਚੀਨ ਮੂਰਤੀ ਦੇ। ਇੱਧਰ ਹੈ ਜੀ ਮਾਂ ਰਤਨੋ, ਦੇਖੋ ਜੀ ਉਸ ਟਾਈਮ ਦੀਆਂ ਮੂਰਤੀਆਂ ਜੀ ਇਹ, ਇੱਥੇ ਲੋਕ ਦੱਸਦੇ ਆ। ਦੇਖੋ ਜੀ, ਜੈਕਾਰਾ ਪੌਣਾਹਾਰੀ ਦਾ, ਸਾਚੇ ਦਰਬਾਰ ਕੀ ਜੈ। ਇੱਧਰ ਵੀ ਕਾਫੀ ਸੰਗਤਾਂ ਆਉਂਦੀਆਂ ਜੀ ਮੱਥਾ ਟੇਕਣ, ਪਰ ਬਹੁਤ ਸਾਰਿਆਂ ਨੂੰ ਨਹੀਂ ਪਤਾ ਹੈਗਾ ਭਗਤ ਆਪਣਿਆਂ ਨੂੰ। ਚਲੋ ਆਪਾਂ ਕਿਹਾ ਜ਼ਰੂਰ ਦੱਸੀਏ ਵੀਡੀਓ ਦੇ ਜ਼ਰੀਏ। ਔਰ ਸਾਹਮਣੇ ਜੀ ਮਾਤਾ ਰਤਨੋ ਜੀ ਦਾ ਘਰ ਆ, ਜਿਹੜੇ ਆਸ-ਪਾਸ ਘਰ ਹੈਗੇ ਇਹਨਾਂ 'ਚ ਵੀ ਮਾਤਾ ਰਤਨੋ ਦੇ ਦਾ ਕੋਈ ਪੀੜ੍ਹੀ ਹੋਣੀ ਆ, ਲੱਗ ਰਿਹਾ ਇੱਦਾਂ, ਕਿਉਂਕਿ ਉੱਥੇ ਅੰਦਰ ਫੋਟੋ ਲੱਗੀ ਹੋਈ ਸੀਗੀ। ਲਓ ਜੀ, ਠੰਡੇ ਠੰਡੇ ਦਰਖਤ ਦੇ ਥੱਲੇ ਬਾਬਾ ਜੀ ਦਾ ਸਥਾਨ ਬਹੁਤ ਵਧੀਆ ਲੱਗ ਰਿਹਾ ਜੀ। ਜੈ ਬਾਬੇ ਦੀ। ਵੈਸੇ ਤਾਂ ਹਰਪਾਲ ਭਾਜੀ ਹੁਣੀ ਵੀਡੀਓ ਪਾਈ ਹੋਈ ਸੀਗੀ, ਆਪਾਂ ਅਸੀਂ ਵੀ ਵੀਡੀਓ ਪਾਈਏ। ਜਿਹੜੇ ਸਾਡੇ ਨਾਲ ਐਡ ਆ ਸਾਡੇ ਸਬਸਕ੍ਰਾਈਬਰਸ, ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਆਪਾਂ ਮਾਤਾ ਰਤਨੋ ਜੀ ਦਾ ਪੁਰਾਣਾ ਘਰ, ਪ੍ਰਾਚੀਨ ਘਰ ਦਿਖਾਈਏ, ਜਿਨ੍ਹਾਂ ਨੂੰ ਨਹੀਂ ਪਤਾ, ਇਸ ਲਈ ਆਪਾਂ ਲੈ ਕੇ ਆਏ ਹਾਂ ਆਪਣੀ ਵੀਡੀਓ ਵਿੱਚ ਸਾਰਾ ਕੁਛ। ਉਮੀਦ ਕਰਦਾ ਜੀ ਤੁਹਾਨੂੰ ਵੀਡੀਓ ਪਸੰਦ ਆਈ ਹੋਣੀ ਹੈ। ਪਸੰਦ ਆਈ ਤਾਂ ਬਹੁਤ ਵਧੀਆ ਲੱਗੀ ਹੋਣੀ ਹੈ। ਦਰਸ਼ਨ ਕੀਤੇ ਤੁਸੀਂ ਸਾਡੇ ਨਾਲ ਮਾਤਾ ਰਤਨੋ ਦੇ ਪ੍ਰਾਚੀਨ ਘਰ ਦੇ, ਤੇ ਬਹੁਤ ਵਧੀਆ ਲੱਗਿਆ ਹੋਣਾ ਤੁਹਾਨੂੰ ਵੀ, ਤੁਸੀਂ ਵੀ ਮਤਲਬ ਪੂਰੀ ਸ਼ਰਧਾ ਨਾਲ ਦਰਸ਼ਨ ਕੀਤੇ ਹੋਣੇ ਆ। ਚਲੋ ਦੋਸਤੋ, ਲਾਈਕ ਜ਼ਰੂਰ ਕਰ ਦਿਓ ਵੀਡੀਓ ਨੂੰ, ਅਗਰ ਨਵੇਂ ਹੈਗੇ ਤਾਂ ਚੈਨਲ ਸਬਸਕ੍ਰਾਈਬ ਵੀ ਕਰ ਦਿਓ। ਤੁਹਾਨੂੰ ਪਤਾ ਹੀ ਆ ਤੁਹਾਡਾ ਭਰਾ ਇਹੋ ਜਿਹੀਆਂ ਵੀਡੀਓ ਲਿਆਉਂਦਾ ਰਹਿੰਦਾ ਹੈ। ਹੁਣ ਬਸ ਹੁਣ ਰੁਕਣਾ ਨਹੀਂ ਹੈ, ਇੱਦਾਂ ਤੁਹਾਨੂੰ ਹਰ ਇੱਕ ਧਾਰਮਿਕ ਸਥਾਨ ਦੇ ਦਰਸ਼ਨ ਕਰਾਉਂਦੇ ਰਹਾਂਗੇ ਹੌਲੀ ਹੌਲੀ। ਸਾਰੀਆਂ ਜਿੰਨੀਆਂ ਵੀ ਆਪਣੇ ਹੁਸ਼ਿਆਰਪੁਰ ਪੰਜਾਬ 'ਚ ਜਾਂ ਕਹ ਲਓ ਹਿਮਾਚਲ ਪਲੇਸਿਸ ਹੈ ਨਾ, ਹੌਲੀ ਹੌਲੀ ਤੁਹਾਨੂੰ ਦਿਖਾਉਂਦੇ ਰਹਾਂਗੇ। ਚਲੋ ਫਿਰ ਦੋਸਤੋ, ਮਿਲਦੇ ਹਾਂ ਕਿਸੇ ਹੋਰ ਬਲੌਗ ਦੇ ਵਿੱਚ, ਤੇ ਜੈ ਬਾਬੇ ਦੀ ਸਾਰਿਆਂ ਨੂੰ। ਹੁਣ ਤੁਹਾਨੂੰ ਇੱਕ ਵੀਡੀਓ 'ਚ ਹੋਰ ਦਰਸ਼ਨ ਕਰਾਵਾਂਗੇ ਬਾਬਾ ਜੀ ਦੇ, ਬਣੇ ਰਹੋ ਬਲੌਗਸ ਦੇ ਨਾਲ।